ਤੋਂ ਚੋਣ ਹੋ ਰਹੀ ਹੈ, ਇਹਦੇ ਵਿੱਚ ਨਾ ਜਿਹੜੀ ਆਮ ਆਦਮੀ ਪਾਰਟੀ ਦੇ ਨੇ, ਇਹ ਸਰਕਾਰ ਹੋਣ ਕਰਕੇ ਨਾ ਧੱਕਾ ਕਰ ਰਹੇ।
ਜੀ। ਹੂੰ
ਅਸੀਂ ਬਥੇਰੀ ਇੱਥੇ ਐਸਐਚਓ ਸਾਹਿਬ ਨੂੰ ਵੀ ਕਈ ਵਾਰ ਕਿਹਾ ਵੀ ਆ ਅੰਦਰ ਜਾ ਕੇ ਨਾ ਕੋਈ ਸ਼੍ਰੀ ਰਾਮ ਦੇ ਨਾਮ ਤੇ, ਕੋਈ ਐ ਝਾੜੂ ਦੇ ਨਾਮ ਤੇ, ਕੋਈ ਇਸ ਤਰ੍ਹਾਂ ਅੰਦਰ ਜਾ ਕੇ ਵੋਟਾਂ ਮ- ਐਂ ਮੰਗ ਰਹੇ ਨੇ। ਉਹਨਾਂ ਨੂੰ ਬਥੇਰਾ ਕਿਹਾ ਵੀ ਭਾਈ ਇਹਨਾਂ ਨੂੰ ਤੁਸੀਂ ਬਾਹਰ ਕੱਢੋ, ਪਰ ਪ੍ਰਸ਼ਾਸਨ ਵੀ ਉਹਨਾਂ ਦੇ ਵੀ ਜੂੰ ਨਹੀਂ ਸਰਕਰੀ।
ਹੂੰ
ਪਰ ਇੱਕ ਦੋ ਵਾਰ ਅਸੀਂ ਉਹਨਾਂ ਨੂੰ ਕੋ- ਆਪ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਮੇਰਾ ਹੱਥ ਵੀ ਗਰਮ ਜਾ ਹੋ ਜੂ, ਮੈਂ ਚਾਹੁੰਦਾ ਵੀ ਉਹ ਗਰਮ ਨਾ ਹੋਵੇ, ਵੀ ਪਿਆਰ ਨਾਲ ਹੀ ਹੋ ਜਾਂਦਾ।
ਹੂੰ
ਕਿਉਂ ਪਿਛਲੀ ਵਾਰ ਉਦੋਂ ਪਹਿਲਾਂ ਅ, ਰਾਜਿਆਂ ਨਾਲ ਪੰਗਾ ਪੈ ਗਿਆ ਸੀਗਾ, ਇਸ ਕਰਕੇ ਮੈਂ ਚਾਹੁੰਦਾ ਵੀ ਪਿਆਰ ਨਾਲ ਹੀ ਨਿਬੜ ਜੇ ਕੰਮ।
ਹੂੰ
ਸਾਡੇ ਹੁਣ ਉਰੇ ਸਰਪ੍ਰਸਤ ਨੇ ਰੁਲਦੂ ਰਾਮ ਜੀ, ਸਾਡੇ ਪੀਏਸੀ ਮੈਂਬਰ ਸੁਦਰਸ਼ਨ ਮਿੱਤਲ ਜੀ, ਸਾਡੇ ਹਰਪ੍ਰੀਤ ਧਾਲੀਵਾਲ ਜੀ, ਸਾਰੇ ਦੀਪੂ ਜੀ, ਸਾਰੀ ਸਾਡੇ ਇੱਥੇ ਅ, ਨਿਤਿਨ ਜੈਨ ਜੀ, ਸਾਰੀ ਫੌਜ ਬੈਠੀ ਹੈ ਸ਼੍ਰੋਮਣੀ ਅਕਾਲੀ ਦਲ ਦੀ।
ਹੂੰ ਹੂੰ
ਸਾਡੇ ਅ, ਸਾਰੀ ਵਰਕਰ ਪੂਰਾ ਸਵੇਰ ਤੋਂ ਲੈ ਕੇ ਛੇ ਵਜੇ ਤੋਂ ਲੈ ਕੇ ਡਟੇ ਹੋਏ ਨੇ ਔਰ ਪੂਰਾ ਵੋਟਾਂ ਦਾ ਉਤਸ਼ਾਹ ਹੈ। ਐਨ ਕੇ ਸ਼ਰਮਾ ਜੀ ਸ- ਮੇਰਾ ਖਿਆਲ ਹੈ ਵੀ ਡੇਢ ਲੱਖ ਤੋਂ ਵੱਧ ਲੀਡ ਕਰਨਗੇ। ਸਾਰਿਆਂ ਦਾ ਹੈ ਲੋਕਾਂ ਦਾ ਝੁਕਾਅ ਸ਼ਰਮਾ ਜੀ ਵੱਲ ਹੈ, ਕਿਉਂਕਿ ਉਹਨਾਂ ਦਾ ਕਿਰਦਾਰ ਬਹੁਤ ਅੱਛਾ ਹੈ।
ਹੂੰ
ਕੋਈ ਪਾਰਟੀ ਨਹੀਂ ਬਦਲੀ, ਕੋ- ਕੋਈ ਸਾਰੇ ਕੋਈ ਪਾਰਟੀ ਕਿੱਧਰ ਬਦਲੀ ਫਿਰਦਾ, ਕੋਈ ਕਿੱਧਰ ਬਦਲੀ ਫਿਰਦਾ। ਇੱਕ ਵੀ ਬੰਦਾ ਤਾਂ ਹੋਵੇ ਵੀ ਜਿਹੜਾ ਕੋਈ ਪਾਰਟੀ ਨਹੀਂ ਬਦਲੀ। ਜਾਂ ਝਾੜੂ ਵਾਲਿਆਂ ਦੇ ਇਹਨਾਂ ਦੇ ਕੇਸ ਚੱਲਦੇ ਨੇ। ਇਹਨਾਂ ਦਾ ਜਿਹੜਾ ਸੀਐਮ ਹੈ ਉਹ ਸੀਐਮ ਉਹਨੂੰ ਪਤਾ ਨਹੀਂ ਸੀਐਮ ਚਲਾਉਣ ਸ਼ਿਪ ਦਾ, ਇਹਨਾਂ ਨੇ ਕਦੇ ਕੰਮ ਹੀ ਨਹੀਂ ਕਰਿਆ।
ਹੂੰ ਹੂੰ
ਇਹਨਾਂ ਨੂੰ ਪੰਜਾਬ ਸੰਭਾਤਾ ਆਪਾਂ ਸ਼ਰਾਬੀ ਬੰਦਿਆਂ ਨੂੰ, ਬਹੁਤ ਔਖਾ ਹੈ। ਇਸ ਕਰਕੇ ਜੋ ਚੋਣ ਹੈ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ, ਪਰ ਸ਼੍ਰੋਮਣੀ ਅਕਾਲੀ ਦਲ ਧੱਕਾ ਨਹੀਂ ਹੋਣ ਦਿੰਦਾ। ਸਾਡੀ ਅ, ਜਾਨ ਜਾ ਸਕਦੀ ਹੈ, ਅਸੀਂ ਧੱਕਾ ਨਹੀਂ ਹੋਣ ਦਿੰਦੇ।
ਹੂੰ
ਜਿ- ਜਿੱਥੇ ਤੱਕ ਹੋਊਗੀ ਆਪਣੀ ਬਾਹ ਲਾਵਾਂਗੇ।
ਜੀ।
ਐਨ ਕੇ ਸ਼ਰਮਾ ਜੀ ਨੂੰ ਅਸੀਂ ਸ- ਪਟਿਆਲਾ ਚੋਣ ਹਲਕਾ ਤੋਂ ਲੱਖ ਸਵਾ ਲੱਖ ਤੋਂ ਐਂ ਵੱਧ ਵੋਟਾਂ ਦੇ ਜਿਤਾਵਾਂਗੇ।
ਇਲੈਕਸ਼ਨ ਹੋ ਰਿਹਾ ਲੋਕ ਸਭਾ ਦਾ, ਸੋ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਫਿੱਕਤ ਤਾਂ ਨਹੀਂ ਆਈ?
ਨਹੀਂ ਜੀ, ਕੋਈ ਦਿੱਕਤ ਨਹੀਂ ਹੈਗੀ। ਲੋਕ ਬਹੁਤ ਸ਼ਾਂਤਮਈ ਢੰਗ ਨਾਲ ਆਪਣੇ ਘਰਾਂ ਚੋਂ ਨਿਕਲ ਕੇ ਵੋਟ ਪਾ ਰਹੇ ਨੇ ਅਤੇ ਗਰਮੀ ਦੇ ਕਰਕੇ ਕਿਤੇ ਨਾ ਕਿਤੇ ਕੋਈ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਹੀ ਰਿਹਾ ਲੋਕਾਂ ਨੂੰ ਵੀ ਜਿਵੇਂ ਬਹੁਤ ਜ਼ਿਆਦਾ ਗਰਮੀ ਹੈ, ਇਸ ਕਰਕੇ ਜਿਹੜੀ ਵੋਟ ਆ ਬਹੁਤ ਸ਼ਾਂਤਮਈ ਢੰਗ ਨਾਲ ਪਾਈ ਜਾ ਰਹੀ ਹੈ।
ਜੀ। ਬਿਲਕੁਲ ਬਿਲਕੁਲ। ਸੋ ਸ਼ਾਂਤਮਈ ਢੰਗ ਨਾਲ ਵੋਟ ਜਿਹੜੀ ਪੈ ਰਹੀ ਹੈ। ਇੱਧਰ ਆਪਾਂ ਵੀਰਾਂ ਨਾਲ ਗੱਲ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਵੀਰ ਜੀ, ਸਮਾਣੇ ਦੀ ਲਗਭਗ ਕਿੰਨੀ ਕੁ ਵੋਟ ਹੈ?
ਬਾਈ ਜੀ, ਸਮਾਣੇ ਦੀ ਤਕਰ ਤਕਰੀਬਨ ਛਿਆਲੀ ਹਜ਼ਾਰ ਵੋਟ ਦੇ ਆਸ-ਪਾਸ ਹੈ ਆਪਣੀ, ਸਮਥਿੰਗ ਉੱਪਰ ਨੀਚੇ ਥੋੜੀ।
ਓਕੇ। ਔਰ ਤਕਰੀਬਨ ਛੇ ਵਜੇ ਦਾ ਟਾਈਮ ਟੇਬਲ ਹੁੰਦਾ ਮੇਰਾ ਖਿਆਲ ਹੈ, ਔਰ ਛੇ ਵਜੇ ਤੱਕ ਕੀ ਲੱਗਦਾ ਵੀ ਕਿੰਨੇ ਕੁ ਪਰਸੈਂਟ ਵੋਟ ਜਿਹੜੀ ਆ ਉਹ ਪੈ ਜਾਊ?
ਹਾਂਜੀ ਹਾਂਜੀ, ਛੇ। ਇਹ ਵੀਰ ਜੀ ਗਰਮੀ ਹੈਗੀ ਬਹੁਤ, ਪਰ ਲੋਕਾਂ ਦਾ ਉਤਸ਼ਾਹ ਬੜਾ ਹੈ ਵੋਟ ਪਾਉਣ ਦਾ ਤੇ ਉਹਦੇ ਅ, ਲੱਗਦੇ ਤਕਰੀਬਨ ਪੈਂਹਠ ਤੋਂ ਸੱਤਰ ਪਰਸੈਂਟ ਵੋਟ ਭੁਗਤੂਗੀ।
ਓਕੇ
ਅਗਰ ਮੌਸਮ ਕੁਛ ਨਾ ਕੁਛ ਤਬਦੀਲੀ ਫੜ ਜਾਂਦਾ ਹੈ, ਤਾਂ ਤਕਰੀਬਨ ਦਸ ਪਰਸੈਂਟ ਵੋਟ ਹੋਰ ਵਾਧਾ ਕਰ ਜੂਗੀ।
ਓਕੇ ਓਕੇ। ਨਹੀਂ, ਸੱਠ ਪਰਸੈਂਟ ਤਾਂ ਤਕਰੀਬਨ ਮੈਕਸਿਮਮ ਪੈ ਹੀ ਜਾਏਗੀ।
ਹਾਂ ਸ ਉਹ ਤਾਂ ਪੈਣੀ ਪੈਣੀ ਹੈ ਫਿਰ।
ਸੋ ਬਾਕੀ
ਸਰਕਾਰਾਂ ਦੇ ਕੰਮ ਨੂੰ ਲਾ ਲਓ ਜਾਂ ਫਿਰ ਲੋਕਾਂ ਦੀ ਸੋਚ ਨੂੰ ਲਾ ਲਓ, ਜੋ ਅੱਛੀ ਸੋਚ ਲੈ ਕੇ ਆਉਣਾ ਚਾਹੁੰਦੇ ਨੇ।
ਹੂੰ ਬਾਕੀ ਸ਼ਾਂਤਮਈ ਰਿਹਾ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਕਿਸੇ ਵੀ ਕੋਈ ਪਾਰਟੀ ਦਾ ਕੋਈ ਇਸ ਤਰ੍ਹਾਂ ਦਾ ਕੋਈ ਹੁੱਲੜਬਾਜ਼ੀ ਨਹੀਂ, ਸਭ ਸ਼ਾਂਤ ਮਾਹੌਲ ਨਾਲ ਵੋਟ ਕਰ ਰਹੇ।
ਸੋ ਬਹੁਤ ਬਹੁਤ ਧੰਨਵਾਦ ਵੀਰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੱਦਾਂ ਵੋਟ ਵਾਟ ਸਹੀ ਪੈ ਰਿਹਾ ਸਾਰਾ?
ਬਹੁਤ ਵਧੀਆ ਮਾਹੌਲ ਹੈ ਜੀ।
ਤੇ ਕਿੱਦਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰਸ਼ਾਸਨ ਵੱਲੋਂ ਜਾਂ ਕੋਈ ਹੋਰ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਫਿੱਕਤ?
ਨਹੀਂ ਜੀ ਨਹੀਂ, ਬਸ ਕੋਈ ਦਿੱਕਤ ਨਹੀਂ, ਬਸ ਥੋੜ੍ਹੀ ਗਰਮੀ ਦੀ ਦਿੱਕਤ ਕਰਕੇ ਥੋੜ੍ਹੀ VOTING ਘੱਟ ਹੋ ਰਹੀ ਹੈ।
ਮੈਂ ਵੋਟਿੰਗ ਘੱਟ ਹੋ ਰਹੀ ਹੈ।
ਹਾਂਜੀ, ਬਾਕੀ ਸ਼ਾਮ ਨੂੰ ਲੱਗਦਾ ਮੌਸਮ ਠੰਡਾ ਹੋ ਰਿਹਾ ਅੱਗੇ।
ਹਾਂਜੀ, ਕਿੱਦਾਂ ਦੇਖਦੇ ਹੋ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਹੋ ਰਹੇ ਨੇ, ਅਮਨ ਅਮਾਨ ਨਾਲ ਹੋ ਰਹੇ ਨੇ, ਕੋਈ ਦਿੱਕਤ ਫਿੱਕਤ ਤਾਂ ਨਹੀਂ?
ਬਹੁਤ ਅਮਨ ਸ਼ਾਂਤੀ ਨਾਲ ਸਾਰੇ ਹੋਏ ਭਾਈਚਾਰੇ ਨਾਲ ਇਲੈਕਸ਼ਨ ਹੋ ਰਹੇ ਨੇ ਜੀ।
ਕੀ ਸ਼ੁਭ ਨਾਂ ਕੀ ਜੀ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਰਾਜਕੁਮਾਰ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ?
ਨਹੀਂ, ਕੋਈ ਦਿੱਕਤ ਨਹੀਂ।
ਠੀਕ ਹੈ ਸਾਰਾ।
ਹਾਂਜੀ, ਐਨ ਅਮਨ ਨਾਲ ਉਹਦੇ ਨਾਲ ਹੋ ਰਹੇ ਨੇ ਜੀ।
ਇਲੈਕਸ਼ਨ ਅਮਨ ਅਮਾਨ ਨਾਲ ਹੋ ਰਹੇ ਨੇ ਨਾ ਅਠਾਰਾਂ ਨੰਬਰ ਵਾਰਡ ਚੋਂ?
ਹਾਂਜੀ।
ਸੋ ਅਮਨ ਅਮਾਨ ਦੇ ਨਾਲ ਇਲੈਕਸ਼ਨ ਹੋ ਰਿਹਾ ਅਠਾਰਾਂ ਨੰਬਰ ਵਾਰਡ ਦੇ ਵਿੱਚੋਂ ਬੀਜੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਅਮਨ ਅਮਾਨ ਨਾਲ ਹੋ ਰਹੇ ਨੇ ਇਲੈਕਸ਼ਨ, ਕੋਈ ਦਿੱਕਤ ਫਿੱਕਤ ਕਿਸੇ ਕਿਸਮ ਦਾ, ਕੋਈ ਲੜਾਈ ਝਗੜਾ, ਕੋਈ ਦਿੱਕਤ ਫਿੱਕਤ ਤਾਂ ਨਹੀਂ?
ਬਹੁਤ ਵਧੀਆ, ਲੋਕ ਸਿਆਣੇ ਨੇ, ਐਨ ਅਮਨ ਅਮਾਨ ਨਾਲ ਹੋ ਰਹੇ ਨੇ, ਤਰ੍ਹਾਂ ਦਾ ਕੋਈ ਧੱਕਾ ਮੁੱਕੀ ਨਹੀਂ।
ਓਕੇ, ਠੀਕ ਹੈ ਜੀ। ਓਕੇ, ਕੀ ਸ਼ੁਭ ਨਾਂ ਕੀ ਵੀਰ ਦਾ?
ਭਗਵੰਤ ਸਿੰਘ।
ਉਹ ਸਤਿ ਸ਼੍ਰੀ ਅਕਾਲ ਬਾਈ ਜੀ, ਕੋਈ ਦਿੱਕਤ ਫਿੱਕਤ ਕਿਸੇ ਤਰ੍ਹਾਂ ਦੀ, ਕੋਈ ਅਮਨ ਅਮਾਨ ਨਾਲ ਹੋ ਰਿਹਾ ਇਲੈਕਸ਼ਨ?
ਹਾਂਜੀ, ਬਹੁਤ ਬਹੁਤ ਵਧੀਆ ਹੋ ਗਈ ਜੀ, ਬਹੁਤ।
ਕੀ ਨਾਮ ਕੀ, ਸ਼ੁਭ ਨਾਂ ਕੀ?
ਭੀਮ ਸਿੰਘ।
ਭੀਮ ਸਿੰਘ। ਸਭ ਠੀਕ ਠਾਕ ਹੈ?
ਸਭ ਠੀਕ ਠਾਕ ਹੋ ਰਿਹਾ।
ਨਹੀਂ, ਦਿੱਕਤ ਕੋਈ ਨਹੀਂ। ਦੇਖੋ ਜੀ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਜਿਹੜੇ ਸਮਾਣਾ ਦੇ ਨਿਵਾਸੀ ਨੇ, ਪਟਿਆਲਾ ਜ਼ਿਲ੍ਹੇ ਦੇ, ਪੰਜਾਬ ਦੇ ਨਿਵਾਸੀ ਨੇ, ਅੱਜ ਵੱਧ ਚੜ੍ਹ ਕੇ, ਜਿਵੇਂ ਅਸੀਂ ਖਬਰਾਂ 'ਚ ਦੇਖ ਵੀ ਰਹੇ ਹਾਂ ਵੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਪੋਲਿੰਗ ਬਹੁਤ ਅੱਛੇ ਵਧੀਆ ਤਰੀਕੇ ਨਾਲ ਹੋ ਰਹੀ ਹੈ ਤੇ ਬਈ ਬੜੇ ਭਾਈਚਾਰਕ ਤਰੀਕੇ ਨਾਲ ਹੋ ਰਹੀ ਹੈ।
ਹੂੰ ਹੂੰ
ਕੋਈ ਲੜਾਈ ਝਗੜੇ ਕਿਸੇ ਦੀ ਅਜੇ ਤੱਕ ਕਿਤੋਂ ਰਿਪੋਰਟ ਵੀ ਨਹੀਂ ਆਈ।
ਠੀਕ ਹੈ।
ਸੋ ਲੱਗੇ ਹੋਏ ਨੇ ਲੋਕ, ਇੰਨੀ ਗਰਮੀ ਦੇ ਬਾਵਜੂਦ ਹੋਣ ਦੇ ਬਾਵਜੂਦ ਵੀ ਲੋਕ ਵੋਟ ਪਾ ਰਹੇ ਨੇ, ਬਹੁਤ ਵਧੀਆ ਗੱਲ ਹੈ।
ਸਰ, ਅੱਜ ਅਮਨ ਅਮਾਨ ਨਾਲ ਇਲੈਕਸ਼ਨ ਹੋ ਰਹੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਫਿੱਕਤ ਤਾਂ ਨਹੀਂ?
ਬਿਲਕੁਲ ਅਮਨ ਅਮਾਨ ਨਾਲ, ਸ਼ਾਂਤੀ ਨਾਲ ਸਾਰੇ ਲੋਕ ਵੋਟ ਬਹੁਤ ਖੁਸ਼ੀ ਨਾਲ ਪਾ ਰਹੇ ਨੇ।
ਸਰ, ਆਪਣਾ ਨਾਮ ਹੀ ਦੱਸੋ ਜ਼ਰੂਰ ਪਲੀਜ਼।
ਰਮੇਸ਼ ਸਿੰਗਲਾ।
ਜੀ, ਔਰ ਕਿੰਨੀ ਕੁ ਵੋਟ ਜਿਹੜੀ ਹੁਣ ਤੱਕ ਪੋਲ ਹੋ ਗਈ ਔਰ ਕਿੰਨੀ ਕੁ ਸ਼ਾਮ ਦੇ ਛੇ ਵਜੇ ਤੱਕ ਪੋਲ ਹੋਣ ਦੀ ਆਸ ਹੈ?
ਚਾਲੀ ਪੰਤਾਲੀ ਪਰਸੈਂਟ ਵੋਟ ਪੋਲ ਹੋ ਚੁੱਕੀ, ਸੱਠ ਤੋਂ ਲੈ ਕੇ ਪੈਂਹਠ ਪਰਸੈਂਟ ਵੋਟ ਦੀ ਉਮੀਦ ਆ।
ਜੀ ਜੀ, ਸੋ ਬਹੁਤ ਬਹੁਤ ਧੰਨਵਾਦ ਸਰ। ਜਸਵਿੰਦਰ ਸਿੰਘ ਜੀ, ਅੱਜ ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਫਿੱਕਤ ਤਾਂ ਨਹੀਂ, ਅਮਨ ਅਮਾਨ ਨਾਲ ਹੋ ਰਹੀ ਕਿਦਾਂ?
ਕੋਈ ਦਿੱਕਤ ਨਹੀਂ। ਅੱਜ ਦੀ ਆਪਣਾ ਇਲੈਕਸ਼ਨ ਜੋ ਹੋ ਰਹੀ ਹੈ, ਬਹੁਤ ਵਧੀਆ, ਬਿਲਕੁਲ ਅਮਨ ਅਮਾਨ ਦੇ ਨਾਲ ਹੋ ਰਹੀ ਹੈ।
ਹੂੰ
ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਆਪਣਾ ਸਾਡੇ ਕਾਂਗਰਸ ਪਾਰਟੀ ਦੇ ਜੋ ਜ਼ਿਲ੍ਹਾ ਪਟਿਆਲਾ ਤੋਂ ਜਿਨ੍ਹਾਂ ਨੂੰ ਕੈਂਡੀਡੇਟ ਨੇ ਸਾਡੇ ਧਰਮਵੀਰ ਗਾਂਧੀ ਜੀ, ਉਹਨਾਂ ਦਾ ਅੱਜ ਜਨਮ ਦਿਨ ਹੈ, ਮੈਂ ਮੁਬਾਰਕਬਾਦ ਵੀ ਦਿੰਦਾ।
ਹੂੰ ਹੂੰ
ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਦੀ ਸਾਰੀਆਂ ਜਿੰਨੀਆਂ ਵੀ ਸਾਡੇ ਵੋਟਰ ਸਾਹਿਬਾਨ ਨੇ, ਸਾਰਿਆਂ ਨੂੰ ਹੱਥ ਜੜ ਜੋੜ ਕੇ ਬੇਨਤੀ ਕਰਦਾ ਹਾਂ ਕਿ ਅੱਜ ਵੋਟ ਭਾਵੇਂ ਜਿਹੜੀ ਮਰਜ਼ੀ ਪਾਰਟੀ ਨੂੰ ਤੁਸੀਂ ਪਾਓ, ਲੇਕਿਨ ਵੋਟ ਪਾਉਣ ਜ਼ਰੂਰ ਆਓ।
ਜੀ।
ਇਹ ਜੇ ਆਪਾਂ ਵੋਟ ਪਾਵਾਂਗੇ, ਇਹ ਸਾਡਾ ਬਹੁਤ ਵੱਡਾ ਹੱਕ ਹੈ। ਲੋਕਤੰਤਰ ਤੋਂ ਬਚਾਉਣ ਲਈ ਸਾਨੂੰ ਜੋ ਸਾਡੇ ਹੱਥ 'ਚ ਹਥਿਆਰ ਹੈ, ਉਹ ਵੋਟ ਦਾ ਹਥਿਆਰ ਹੈ। ਇਸ ਕਰਕੇ ਮੈਂ ਸਾਰੇ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਤੇ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ VOTING ਕਰੋ। ਧੰਨਵਾਦ।
ਜਸਵੀਰ ਸਿੰਘ ਆ ਜੀ।
ਕੀ ਕਹਿਣਾ ਚਾਹੋਗੇ, ਅਮਨ ਅਮਾਨ ਨਾਲ ਹੋ ਰਹੀ ਹੈ ਜੀ ਸਾਰੀ VOTING ਅੱਜ?
ਅਮਨ ਅਮਾਨ ਨਾਲ, ਸੁੱਖ ਨਾਲ ਵਧੀਆ VOTING ਹੋ ਰਹੀ ਹੈ। ਹਰ ਇੱਕ ਦਾ ਫਰਜ਼ ਬਣਦਾ ਜੀ, ਇਹ ਲੋਕਤੰਤਰ ਆ, ਲੋਕਤੰਤਰ 'ਚ ਹਰ ਇੱਕ ਨੂੰ ਵੋਟ ਪਾਉਣੀ ਚਾਹੀਦੀ ਆ।
ਜੀ।